ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਆਪਾਂ ਜਿਹੜਾ ਇੱਕ ਗੋਲ ਗੱਪਿਆਂ ਦੀ ਰੇਹੜੀ ਲਾਉਣ ਵਾਲੇ ਬੰਦੇ ਨੂੰ ਇਨਕਮ ਟੈਕਸ ਜੀ ਐਸ ਟੀ ਦਾ ਜਿਹੜਾ ਆ ਉਹ ਨੋਟਿਸ ਆਇਆ ਕਿ ਉਹਨੇ ਜਿਹੜਾ ਸੰਨ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਵੀਹ ਲੱਖ ਰੁਪਈਏ ਦਾ ਜਿਹੜੇ ਟ੍ਰਾਂਜੈਕਸ਼ਨ, ਸੌਰੀ ਚਾਲੀ ਲੱਖ ਰੁਪਏ ਦੀ ਟ੍ਰਾਂਜੈਕਸ਼ਨ ਜਿਹੜੀ ਉਹਦੀ ਉਸ ਜਿਹੜਾ ਗੂਗਲ ਪੇ ਸੀਗਾ ਜਾਂ ਪੇਟੀਐਮ ਸੀਗਾ ਉਹਦੇ ਉੱਪਰ ਉਹ ਟ੍ਰਾਂਜੈਕਸ਼ਨ ਹੋਈ ਆ ਚਾਲੀ ਲੱਖ ਰੁਪਏ ਦੀ। ਹੁਣ ਆਪਾਂ ਸੋਚੀਏ ਕਿ ਜੇ ਚਾਲੀ ਲੱਖ ਰੁਪਏ ਦੀ ਟ੍ਰਾਂਜੈਕਸ਼ਨ ਉਹਦੀ ਉਸ ਯੂ ਪੀ I code 'ਤੇ ਹੋਈ ਆ ਤੇ ਉਹਨੇ ਕੈਸ਼ ਕਿੰਨਾ ਲਿਆ ਹੋਊਗਾ। ਮੰਨ ਲਓ ਤੁਸੀਂ ਚਾਲੀ ਲੱਖ ਰੁਪਈਆ ਉਹਨੇ ਟ੍ਰਾਂਜੈਕਸ਼ਨ ਕਰਵਾ ਲਈ ਲੋਕਾਂ ਦੇ ਕੋਲੋਂ, ਫੋਨ 'ਤੇ ਪੈਸੇ ਪਵਾ ਲਏ ਗੋਲ ਗੱਪਿਆਂ ਦੇ, ਤੇ ਚਾਲੀ ਲੱਖ ਲਾ ਲਓ ਤੁਸੀਂ ਵੀ ਉਹਨੇ ਕੈਸ਼ ਲਿਆ ਹੋਊਗਾ ਲੋਕਾਂ ਕੋਲ। ਅੱਸੀ ਲੱਖ ਰੁਪਈਆ ਉਹਨੇ ਇੱਕ ਸਾਲ ਦਾ ਜਿਹੜਾ ਉਹ ਬਣਾਇਆ। ਹੁਣ ਜੇ ਆਪਾਂ ਸਾਰਾ ਕੱਢ ਦਈਏ ਕਿ ਉਹਨੇ ਚਾਲੀ ਲੱਖ ਜਿਹੜਾ ਉਹ ਸਿਰਫ ਮੋਬਾਇਲ 'ਤੇ ਪਵਾਇਆ, ਚਾਲੀ ਲੱਖ ਦੇ ਵਿੱਚੋਂ ਵੀਹ ਲੱਖ ਰੁਪਈਆ ਉਹਦਾ ਖਰਚਾ ਲਾ ਲਓ ਤਾਂ ਵੀਹ ਲੱਖ ਰੁਪਈਆ ਉਹਨੂੰ ਸਾਲ ਦਾ ਜਿਹੜਾ ਉਹ ਬਚਿਆ ਇੱਕ ਗੋਲ ਗੱਪਿਆਂ ਦੀ ਰੇਹੜੀ ਲਾਉਣ ਵਾਲੇ ਬੰਦੇ ਨੂੰ। ਤੇ ਸਾਡੇ ਲੋਕੀ ਫ੍ਰੀ ਦਾ ਰਾਸ਼ਨ ਲੈਣ ਲਈ ਲਾਈਨ 'ਚ ਲੱਗੇ ਹੋਏ ਆ ਤੇ ਨਿਆਣੇ ਬੋਦਿਆਂ ਨੂੰ ਜੈਲ ਲਾ ਕੇ ਬੋਲਟਾਂ ਦੇ ਪਟਾਕੇ ਪਵਾਉਣ ਦੇ ਵਿੱਚ ਮਸਰੂਫ ਆ। ਸਰਕਾਰਾਂ ਆਪਾਂ ਨੂੰ ਇੱਦਾਂ ਹੀ ਮਾਰਨਾ ਚਾਹੁੰਦੀਆਂ ਆ ਨਿਕੰਮੇ ਕਰਕੇ। ਸੋ ਸੁਧਰ ਜਾਓ, ਨਿਕੰਮੇ ਨਾ ਬਣੋ, ਕੰਮ ਕਰੋ। ਬਾਬੇ ਨਾਨਕ ਨੇ ਵੀ ਕਿਰਤੀ ਨੂੰ ਜਿਹੜਾ ਆ ਉਹ ਪਹਿਲ ਦਿੱਤੀ ਆ, ਗ੍ਰਹਿਸਤੀ ਨੂੰ ਪਹਿਲ ਦਿੱਤੀ ਆ। ਗੁਰੂ ਨਾਨਕ ਪਾਤਸ਼ਾਹ ਨੇ ਚਾਰ ਪ੍ਰਚਾਰ ਫੇਰੀਆਂ ਕਰਕੇ ਸਾਰੀਆਂ ਦਿਸ਼ਾਵਾਂ ਘੁੰਮ ਕੇ ਅਖੀਰ ਤੇ ਆ ਕੇ ਅਠਾਰਾਂ ਸਾਲ ਜਿਹੜੀ ਆ ਉਹ ਕਰਤਾਰਪੁਰ ਦੀ ਧਰਤੀ ਤੇ ਕਿਰਤ ਕੀਤੀ ਹੈ ਤੇ ਉੱਥੋਂ ਹੀ ਉਹਨਾਂ ਨੇ ਸਿਧਾਂਤ ਦਿੱਤਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸਭ ਤੋਂ ਮੂਹਰੇ ਕਿਰਤ ਦੱਸੀ ਆ ਤੇ ਕਿਰਤ ਕਰਨੀ ਜਿਹੜੀ ਉਹ ਆਪਣੇ ਲਈ ਬਹੁਤ ਜ਼ਰੂਰੀ ਆ। ਇਹ ਜਿਹੜਾ ਰਾਸ਼ਨ ਆ ਫਰੀ ਦਾ ਹਨਾ, ਇਹ ਸਾਡੇ ਲਈ ਨਹੀਂ ਹੈਗਾ। ਇਹ ਰਾਸ਼ਨ ਹੈਗਾ ਆ ਜਿਨ੍ਹਾਂ ਲੋਕਾਂ ਦੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਇਹ ਸਰਕਾਰਾਂ ਨੇ ਉਹਨਾਂ ਲਈ ਬਣਾਇਆ ਸੀ ਪਲਾਨ, ਪਰ ਆਪਾਂ ਸਾਰੇ ਇਹਦੇ ਵਿੱਚ ਆ ਗਏ। ਇਸ ਕਰਕੇ ਫਰੀ ਦਾ ਰਾਸ਼ਨ ਲੈਣਾ ਛੱਡੋ, ਕਿਰਤ ਕਰੋ। ਪੰਜਾਬ ਸੋਨੇ ਦੀ ਚਿੜੀ ਆ। ਇੱਕ ਪ੍ਰਵਾਸੀ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹਨੇ ਗੋਲ ਗੱਪਿਆਂ ਦੀ ਰੇਹੜੀ ਲਾ ਕੇ ਮਾਲਵੇ ਦੇ ਵਿੱਚ ਬੜਾ ਤਕੜਾ ਬੰਗਲਾ ਬਣਾਇਆ, ਬਹੁਤ ਤਕੜਾ ਬੰਗਲਾ ਬਣਾਇਆ, ਸ਼ਾਇਦ ਆਪਣੇ ਇਲਾਕੇ 'ਚ ਉੱਦਾਂ ਦਾ ਨਾ ਹੀ ਹੋਵੇ।
ਤੇ ਉਹਦੀ ਮੈਂ ਡਿਬੇਟ ਸੁਣ ਰਿਹਾ ਸੀ ਤੇ ਉਹ ਕਹਿੰਦਾ ਜਿੰਨਾ ਪੈਸਾ ਪੰਜਾਬ ਦੇ ਵਿੱਚ ਹੈਗਾ ਆ, ਓਨਾ ਪੈਸਾ ਕਿਤੇ ਵੀ ਹੈ ਨਹੀਂਗਾ ਦੁਨੀਆ 'ਚ। ਤੇ ਸਿਰਫ ਬੰਦੇ ਨੂੰ ਪੈਸਾ ਜਿਹੜਾ ਆ ਉਹ ਇਕੱਠਾ ਕਰਨਾ ਆਉਣਾ ਚਾਹੀਦਾ ਵੀ ਕਿੱਦਾਂ ਇਕੱਠਾ ਕਰਨਾ। ਮਤਲਬ ਜਦੋਂ ਕਿਰਤ ਕਰੋਗੇ ਤੁਸੀਂ, fast food, junk food, Chinese food, ਇਹਨਾਂ ਦੀਆਂ ਰੇਹੜੀਆਂ ਅੱਜ ਥਾਂ ਥਾਂ ਲੱਗਦੀਆਂ ਆ। ਸਾਡਾ ਇੱਕ ਰਿਸ਼ਤੇਦਾਰ ਆ, ਉਹਦੀ ਦੁਕਾਨ ਦੇ ਮੂਹਰੇ ਜਗ੍ਹਾ ਸੀ। ਉਹਨੇ ਇੱਕ ਉਹ ਸਟਰੀਟ ਫੂਡ ਵਾਲੇ ਨਾਲ ਗੱਲ ਕੀਤੀ ਜਿਹੜੇ ਰੇਹੜੀਆਂ ਲਾਉਂਦੇ ਆ ਸੜਕਾਂ 'ਤੇ, ਕਿ ਮੇਰੀ ਦੁਕਾਨ ਦੇ ਮੂਹਰੇ ਜਗ੍ਹਾ ਹੈਗੀ ਆ ਤੇ ਮੈਂ ਤੈਨੂੰ ਰੇਹੜੀ ਬਣਾ ਕੇ ਦਿੰਦਾ, ਤੂੰ ਦਸ ਮਹੀਨੇ ਦੇ ਕਿੰਨੇ ਪੈਸੇ ਲੈਣੇ? ਦਸ ਹਜ਼ਾਰ ਤੋਂ ਸ਼ੁਰੂ ਕਰਕੇ ਪੰਜਾਹ ਹਜ਼ਾਰ ਤੱਕ ਉਹ ਚਲੇ ਗਿਆ, ਤੇ ਪਰ ਪੰਜਾਹ ਹਜ਼ਾਰ ਦੇ ਵਿੱਚ ਵੀ ਉਹ ਨਹੀਂ ਮੰਨਿਆ ਕਿ ਰੇਹੜੀ 'ਤੇ ਸਮਾਨ ਅਸੀਂ ਤੈਨੂੰ ਦੇਣਾ, ਤੂੰ ਸਿਰਫ ਵੇਚਣਾ ਆ ਬਣਾ ਕੇ। ਤੇ ਉਹ ਪ੍ਰਵਾਸੀ ਪੰਜਾਹ ਹਜ਼ਾਰ ਮਹੀਨੇ ਦੀ ਤਨਖਾਹ 'ਤੇ ਵੀ ਨਹੀਂ ਮੰਨਿਆ, ਮਤਲਬ ਕਿ ਉਹਨੂੰ ਕਮਾਈ ਉਸ ਤੋਂ ਕਿਤੇ ਵੱਧ ਹੋ ਰਹੀ ਆ। ਸੋ ਇਹ ਇਹਨੇ ਅੱਖਾਂ ਖੋਲ੍ਹ ਦਿੱਤੀਆਂ ਜਿਹੜੇ ਬੰਦੇ ਨੂੰ ਚਾਲੀ ਲੱਖ ਰੁਪਏ ਦੀ ਸਾਲ ਦੀ ਟ੍ਰਾਂਜੈਕਸ਼ਨ ਹੋਈ ਆ ਗੋਲ ਗੱਪਿਆਂ ਵਾਲੇ ਨੂੰ, ਇਹਨੇ ਅੱਖਾਂ ਖੋਲ੍ਹ ਦਿੱਤੀਆਂ ਆ। ਪੰਜਾਬ ਦੀ ਸਬਜ਼ੀ ਮੰਡੀ ਦੇ ਵਿੱਚ ਤੁਸੀਂ ਕਿਤੇ ਵੀ ਚਲੇ ਜਾਓ, ਤੁਹਾਨੂੰ ਅੱਸੀ ਪਰਸੈਂਟ ਜਿਹੜੇ ਉਹ ਪ੍ਰਵਾਸੀ ਮਿਲਣਗੇ। ਕੰਸਟਰਕਸ਼ਨ ਦਾ ਕੰਮ ਹੋਵੇ, ਕੋਠੀਆਂ ਦਾ ਹੋਵੇ, ਮਾਰਬਲ ਦਾ ਹੋਵੇ, ਟਾਈਲਾਂ ਦਾ ਹੋਵੇ, ਤੁਹਾਨੂੰ ਹਰ ਇੱਕ ਥਾਂ 'ਤੇ ਜਿਹੜੇ ਪ੍ਰਵਾਸੀ ਮਿਲਣਗੇ। ਮਤਲਬ ਸੱਠ ਪਰਸੈਂਟ ਜਿਹੜਾ ਆ ਉਹ ਪ੍ਰਵਾਸੀਆਂ ਨੇ ਤੁਹਾਡੇ ਬਾਕੀ ਦੇ ਬਿਜ਼ਨਸ 'ਤੇ ਕਬਜ਼ਾ ਕਰ ਲਿਆ। ਅਸੀਂ ਉਹਨਾਂ ਦੇ ਕੋਈ ਵਿਰੋਧੀ ਨਹੀਂ ਹੈਗੇ, ਉਹ ਕਿਰਤ ਕਰਨ ਆਏ ਆ, ਕਿਰਤੀ ਲੋਕ ਆ, ਕਿਰਤ ਕਰਨ। ਪਰ ਸਾਡਾ ਵੀ ਬਣਦਾ ਆ ਕਿ ਅਸੀਂ ਕਿਰਤ ਤੋਂ ਪਿੱਛੇ ਨਾ ਹਟੀਏ, ਅਸੀਂ ਵੀ ਕਿਰਤ ਕਰੀਏ। ਅਮਰੀਕਾ ਕੈਨੇਡਾ ਦੇ ਵਿੱਚ ਜਾ ਕੇ ਤੁਹਾਨੂੰ ਉੱਥੇ ਤੁਸੀਂ ਭਾਰੀਆਂ ਨਾਲ ਪੈਸੇ ਨਹੀਂ ਇਕੱਠੇ ਕਰ ਲੈਣੇ, ਉੱਥੇ ਵੀ ਤੁਹਾਨੂੰ ਜਿਹੜੀ ਆ ਉਹ ਕਿਰਤ ਕਰਨੀ ਪੈਣੀ ਆ। ਕਿਰਤੀ ਕਾਮਯਾਬ ਹੁੰਦੇ ਆ, ਨਹੀਂ ਤਾਂ ਬਾਹਰ ਵੀ ਭੁੱਖੇ ਮਰਦੇ ਦੇਖੇ ਆਪਾਂ ਲੋਕੀ। ਉੱਥੇ ਦੇ ਵੀ ਲੋਕੀ ਬਹੁਤ ਹੈਗੇ ਜਿਹੜੇ ਨਿਕੰਮੇ ਹੋਏ ਆ, ਜਿਹੜੇ ਨਹੀਂ ਕੋਈ ਕੰਮ ਕਰਦੇ, ਉਹ ਬਾਹਰ ਰਹਿੰਦੇ ਸੜਕਾਂ ਦੇ ਉੱਪਰ। ਸੋ ਬਾਹਰਲੇ ਮੁਲਕਾਂ ਦੀ ਤਾਂਘ ਛੱਡੋ ਤੁਸੀਂ, ਇੱਥੇ ਕੰਮ ਕਰੋ, ਕੋਈ ਰੇਹੜੀ ਲਾ ਲਓ ਜੇ ਤੁਹਾਡੇ ਕੋਲ ਨਹੀਂ ਕੋਈ ਬਾਹਲਾ ਹੈਗਾ, ਜੇ ਕੋਈ ਥੋੜ੍ਹੇ ਪੈਸੇ ਹੈਗੇ ਆ ਚਾਰ, ਕੋਈ ਦੁਕਾਨ ਪਾ ਲਓ, ਕੋਈ ਬਿਜ਼ਨਸ ਸ਼ੁਰੂ ਕਰ ਲਓ। ਇੱਥੇ ਬੰਦਾ ਕੋਈ ਭੁੱਖਾ ਨਹੀਂ ਮਰਦਾ। ਜੇ ਉਹ ਬਿਹਾਰ ਚੋਂ ਆ ਕੇ ਇੰਨੇ ਕਾਮਯਾਬ ਇੱਥੇ ਹੋ ਸਕਦੇ ਆ ਤਾਂ ਤੁਸੀਂ ਇੱਥੋਂ ਦੇ ਕਿਉਂ ਨਹੀਂ ਕਾਮਯਾਬ ਹੋ ਸਕਦੇ? ਸੋ ਕਿਰਤ ਕਰੋ। ਪ੍ਰਵਾਸੀ ਜਿਹੜੇ ਆ ਲੁਧਿਆਣੇ ਦੇ ਵਿੱਚ ਉਹਨਾਂ ਦਾ ਕਿੱਡਾ ਵੱਡਾ ਤਕੜਾ ਕਬਜ਼ਾ ਹੋ ਗਿਆ। ਜਿੱਦਣ ਲੱਖੇ ਸਿਧਾਣੇ ਹੁਣਿਆਂ ਨੇ ਬੁੱਢੇ ਦਰਿਆ ਨੂੰ ਬੰਨ੍ਹ ਮਾਰਨਾ ਸੀ, ਉਸ ਦਿਨ ਫੈਕਟਰੀਆਂ ਵਾਲਿਆਂ ਨੇ ਸਾਰੇ ਪ੍ਰਵਾਸੀਆਂ ਨੂੰ ਲਿਆ ਕੇ ਮੂਹਰੇ ਖੜ੍ਹਾ ਕਰ ਦਿੱਤਾ। ਤੁਸੀਂ ਦੇਖਿਆ ਪ੍ਰਵਾਸੀਆਂ ਦਾ ਕਿੰਨਾ ਇਕੱਠ ਸੀ। ਕੱਲ੍ਹ ਨੂੰ ਪੰਜਾਬ ਦੀਆਂ ਮੰਗਾਂ ਜਦੋਂ ਤੁਸੀਂ ਮਨਵਾਉਣੀਆਂ ਆ, ਉਹ ਕਿਰਤੀ ਜਿਹੜੇ ਆ ਉਹ ਤੁਹਾਡੇ ਮੂਹਰੇ ਖੜ੍ਹੇ ਹੋ ਜਾਣੇ ਆ ਕੇ।
ਸੋ ਇਸ ਕਰਕੇ ਕਿਰਤ ਕਰੋ, ਕਿਰਤ ਨਾ ਛੱਡੋ, ਕੰਮ ਕਰੋ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਬੰਦੇ ਸੈਟਲ ਨੇ ਆਪਦੇ ਕੰਮ ਦੇ ਵਿੱਚ, ਉਹ ਆਪਣੇ ਭਰਾਵਾਂ ਦੇ ਕੋਲੋਂ, ਜੇ ਕੋਈ ਸਬਜ਼ੀ ਵੇਚਦਾ ਆਪਣਾ ਭਰਾ ਤਾਂ ਸਬਜ਼ੀ ਉਹਦੇ ਕੋਲੋਂ ਲਿਆ ਕਰੋ। ਜਿਹੜੇ ਡੇਰੇ ਆ ਉਹ ਕਿੱਦਾਂ ਕਾਮਯਾਬ ਹੁੰਦੇ ਆ? ਡੇਰੇ ਦੇ ਵਿੱਚ ਇੱਕ ਬੰਦੇ ਨੂੰ ਕਹਿ ਦਿੰਦੇ ਆ ਕਿ ਤੂੰ ਕੱਪੜੇ ਦਾ ਕੰਮ ਸ਼ੁਰੂ ਕਰ ਲੈ, ਇੱਕ ਨੂੰ ਕਹਿ ਦਿੰਦੇ ਦੁੱਧ ਦਾ ਸ਼ੁਰੂ ਕਰ ਲੈ, ਇੱਕ ਨੂੰ ਕਹਿ ਦਿੰਦੇ ਸਬਜ਼ੀ ਦਾ ਸ਼ੁਰੂ ਕਰ ਲੈ। ਤਾਂ ਸਾਰੇ ਡੇਰੇ ਵਾਲੇ ਸ਼ਰਧਾਲੂਆਂ ਨੂੰ ਕਹਿ ਦਿੰਦੇ ਕਿ ਤੁਸੀਂ ਸਮਾਨ ਇਹਦੇ ਕੋਲੋਂ ਖਰੀਦਣਾ, ਤੇ ਤੁਸੀਂ ਪੰਜਾਬੀ ਹੋ ਕੇ ਪੰਜਾਬੀਆਂ ਦੇ ਕੋਲੋਂ ਸਮਾਨ ਖਰੀਦੋ। ਸੋ ਇਸ ਕਰਕੇ ਆਪਾਂ ਇੱਕ ਦੂਜੇ ਦੀ ਸਪੋਰਟ ਕਰੀਏ। ਪੰਜਾਬ ਸੋਨੇ ਦੀ ਚਿੜੀ ਆ ਤੇ ਆਪਾਂ ਇਹਨੂੰ ਮੁੜ ਸੋਨੇ ਦੀ ਚਿੜੀ ਜਿਹੜਾ ਉਹ ਬਣਾਉਣਾ ਆ। ਪ੍ਰਵਾਸੀਆਂ ਦੇ ਨਾਲ ਸਾਡਾ ਕੋਈ ਝਗੜਾ ਨਹੀਂ ਹੈਗਾ, ਉਹ ਕਿਰਤ ਕਰਨ ਆਏ ਆ, ਕਿਰਤ ਕਰਨ। ਪਰ ਤੁਸੀਂ ਅਵੇਸਲੇ ਨਾ ਹੋਵੋ, ਤੁਸੀਂ ਨਿਕੰਮੇ ਨਾ ਬਣੋ। ਨਿਕੰਮੇ ਬਣ ਜਾਓਗੇ ਤਾਂ ਫਿਰ ਜਿਹੜਾ ਕਾਰਪੋਰੇਟ ਘਰਾਣਾ ਆ ਉਹ ਫਿਰ ਤੁਹਾਨੂੰ ਲੋੜ ਹੋਊਗੀ ਤੇ ਤੁਹਾਨੂੰ ਦਾਣਾ ਦਊਗਾ, ਨਹੀਂ ਲੋੜ ਹੈਗੀ ਤਾਂ ਤੁਹਾਨੂੰ ਰਾਸ਼ਨ ਨਹੀਂ ਮਿਲੂਗਾ। ਤੇ ਤੁਸੀਂ ਆਪਦੇ ਪੈਰ ਤੇ ਆਪ ਕੁਹਾੜੀ ਨਾ ਮਾਰੋ, ਫ੍ਰੀ ਦਾ ਰਾਸ਼ਨ ਲੈਣਾ ਛੱਡੋ, ਆਪਣੇ ਕੰਮ ਕਰੋ, ਆਪਣੇ ਬਿਜ਼ਨਸ ਕਰੋ, ਸਰਕਾਰ ਦੀਆਂ ਨੌਕਰੀਆਂ ਵੱਲ ਨਾ ਦੇਖੋ। ਪੰਜਾਬ ਦੇ ਵਿੱਚ ਬਹੁਤ ਕੰਮ ਹੈਗਾ ਆ, ਟੈਲਾਂ ਦਾ ਕੰਮ ਹੈਗਾ ਆ, ਲੱਕੜ ਦਾ ਕੰਮ ਹੈਗਾ ਆ, ਜੰਕ ਫੂਡ, ਚਾਈਨਿੰਗ ਫੂਡ ਦਾ ਕੰਮ ਹੈਗਾ, ਫਾਸਟ ਫੂਡ ਦਾ ਕੰਮ ਹੈਗਾ। ਕਿਉਂਕਿ ਸਾਰੇ ਰੈਸਟੋਰੈਂਟ ਜਿਹੜੇ ਉਹ ਤਾਂ ਭਰੇ ਹੀ ਆ, ਆਪਣੇ ਨਿਆਣੇ ਗਾਂਹ ਵਾਲੇ ਜਿਹੜੇ ਰੋਟੀ ਤਾਂ ਖਾਂਦੇ ਹੀ ਨਹੀਂ, ਉਹ ਤਾਂ ਪੀਜੇ ਬਰਗਰ 'ਤੇ ਹੀ ਲੱਗੇ ਆ। ਭਾਵੇਂ ਕਿ ਇਹ ਚੀਜ਼ਾਂ ਜਿਹੜੀਆਂ ਬਹੁਤ ਖਤਰਨਾਕ ਆ, ਇਹਨਾਂ 'ਤੇ ਵੀ ਆਪਾਂ ਇੱਕ ਜਿਹੜਾ ਆ ਉਹ ਗੱਲਬਾਤ ਕਰਾਂਗੇ ਅਗਲੀ ਵੀਡੀਓ 'ਤੇ। ਪਰ ਪ੍ਰਵਾਸੀ ਜਿਹੜੇ ਆ ਉਹ ਇਹਨਾਂ ਚੀਜ਼ਾਂ 'ਚ ਕਿੰਨੇ ਕਾਮਯਾਬ ਹੋ ਗਏ ਆ। ਸੋ ਬੇਨਤੀ ਹੈ ਕਿ ਕਿਰਤ ਕਰੋ, ਕਿਰਤ ਤੋਂ ਪਿੱਛੇ ਨਾ ਹਟੋ। ਹੁਣ ਵਾਲਾਂ ਨੂੰ ਜੈਲ ਲਾ ਕੇ ਮੋਟਰਸਾਈਕਲਾਂ ਦੇ ਬੁਲਟਾਂ ਦੇ ਪਟਾਕੇ ਪਾਉਣ ਦਾ ਸਮਾਂ ਨਹੀਂ ਹੈਗਾ, ਹੁਣ ਹੱਥੀਂ ਕਿਰਤ ਕਰਕੇ ਕਾਮਯਾਬ ਹੋਣ ਦਾ ਸਮਾਂ ਆ। ਸੋ ਬਣੇ ਰਹੋ, ਬਹੁਤ ਬਹੁਤ ਧੰਨਵਾਦ ਆ ਤੁਹਾਡਾ।